ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗਜਰੇਲਾ ਬਣਾਵਾਂਗੇ ਜੀ। ਅੰਦਾਜ਼ਨ ਦੋ ਕਿਲੋ ਦੇ ਨੇੜੇ ਮੈਂ ਗਾਜਰਾਂ ਲਈਆਂ ਹਨ। ਹੁਣ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ ਜੀ। ਆਪਾਂ ਆਪਣੀ ਗਾਜਰਾਂ ਛਿੱਲ ਚੁੱਕੇ ਹਾਂ ਜੀ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਲ ਕੇ ਧੋਵਾਂਗੇ ਤੇ ਉਸ ਤੋਂ ਬਾਅਦ ਆਪਾਂ ਗਾਜਰਾਂ ਨੂੰ ਕੱਦੂਕਸ ਕਰਾਂਗੇ ਜੀ। ਹੁਣ ਆਪਾਂ ਇੱਕ ਵੱਡਾ ਸਾਰਾ ਕੜਾਹਾ ਲਵਾਂਗੇ ਜੀ, ਉਹਦੇ ਵਿੱਚ ਦੋ ਵੱਡੇ ਚਮਚ ਘਿਓ ਦੇ ਪਾਵਾਂਗੇ। ਉਸ ਤੋਂ ਬਾਅਦ ਆਪਣੀ ਕੱਦੂਕਸ ਕੀਤੀ ਹੋਈ ਗਾਜਰਾਂ ਇਹਦੇ ਵਿੱਚ ਪਾਵਾਂਗੇ ਜੀ, ਚੰਗੀ ਤਰ੍ਹਾਂ ਰਲਾ ਦੇਵਾਂਗੇ। ਹੁਣ ਆਪਾਂ ਖੰਡ ਪਾਵਾਂਗੇ ਜੀ। ਦੋ ਗਲਾਸ ਭਰ ਕੇ ਮੈਂ ਦੇਸੀ ਖੰਡ ਪਾਈ ਹੈ ਜੀ। ਖੰਡ ਨੂੰ ਵੀ ਆਪਾਂ ਗਾਜਰਾਂ ਨਾਲ ਚੰਗੀ ਤਰ੍ਹਾਂ ਰਲਾ ਦੇਵਾਂਗੇ ਜੀ। ਇੱਕ ਗਲਾਸ ਭਰ ਕੇ ਦੁੱਧ ਪਾਵਾਂਗੇ ਜੀ। ਦੁੱਧ ਨੂੰ ਵੀ ਗਾਜਰਾਂ ਨਾਲ ਚੰਗੀ ਤਰ੍ਹਾਂ ਰਲਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਗਾਜਰਾਂ ਨੂੰ ਢੱਕ ਕੇ ਰੱਖ ਦੇਵਾਂਗੇ ਜੀ ਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਕੜਛੀ ਮਾਰਦੇ ਰਹਿਣਾ ਹੈ। ਜਦੋਂ ਆਪਣੀ ਗਾਜਰਾਂ ਗਲ ਜਾਣ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਲਾਈ ਪਾਵਾਂਗੇ। ਇਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ ਹੈ ਜੀ। ਮੈਂ ਅੱਧੀ ਕੌਲੀ ਮਲਾਈ ਪਾਈ ਹੈ ਜੀ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਦੇਵਾਂਗੇ ਤੇ ਆਪਣਾ ਗਜਰੇਲਾ ਹੁਣ ਬਣ ਕੇ ਚੰਗੀ ਤਰ੍ਹਾਂ ਤਿਆਰ ਹੈ ਜੀ।